ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਹਾਨੂੰ ਪਤਾ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਸੇਵਾ ਚੱਲ ਰਹੀ ਹੈ NGO ਵੱਲੋਂ, ਆਰਟਿਸਟਾਂ ਵੱਲੋਂ, ਧਾਰਮਿਕ ਸੰਸਥਾਵਾਂ ਵੱਲੋਂ, ਕਲੱਬਾਂ ਵੱਲੋਂ, ਸਾਰਿਆਂ ਵੱਲੋਂ। ਤੇ ਕੁਝ ਕੁ ਘਟਨਾਵਾਂ ਹੋਈਆਂ ਮਿਸਮੈਨੇਜਮੈਂਟ ਕਰਕੇ, ਤੇ ਉਹਨਾਂ ਘਟਨਾਵਾਂ ਨਾਲ ਨਜਿੱਠਣ ਲਈ ਜਾਂ ਉਹਨਾਂ ਨੂੰ ਵੀ ਅੱਗੇ ਤੋਂ ਇਦਾਂ ਦੀਆਂ ਪ੍ਰੋਬਲਮ ਨਾ ਆਉਣ, ਆਪਣੇ ਸ਼੍ਰੋਮਣੀ ਕਮੇਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਸਾਰੀਆਂ ਸੰਸਥਾਵਾਂ ਦੇ ਨਾਮ ਤੇ, ਆਰਟਿਸਟਾਂ ਦੇ ਨਾਮ ਤੇ ਇੱਕ ਸੰਦੇਸ਼ ਜਾਰੀ ਕੀਤਾ ਵੀ ਜਿੰਨੇ ਵੀ ਲੋਕ ਉੱਥੇ ਸੇਵਾ ਕਰ ਰਹੇ ਆ, ਉਹਨਾਂ ਦੀ ਟੀਮਾਂ ਦਾ ਇੱਕ ਇੱਕ ਨੁਮਾਇੰਦਾ, ਜਿਹੜੇ ਉਹਨਾਂ ਦੇ ਡਿਸੀਜਨ ਮੇਕਰ ਨੇ, ਤੇ ਉਹ ਜ਼ਰੂਰ ਆਉਣ ਵਾਲੀ 13 ਤਰੀਕ ਨੂੰ 12 ਵਜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਜ਼ਰੂਰ ਪਹੁੰਚਣ। ਉੱਥੇ ਬੈਠ ਕੇ ਤਾਂ ਕਿ ਜੋ ਨੀਤੀ ਘੜੀ ਜਾ ਸਕੇ ਵੀ ਸੰਗਤ ਵੱਲੋਂ ਜਿਹੜੀ ਰਸਦ ਆ ਰਹੀ ਹੈ ਜਾਂ ਜੋ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਸਮਾਨ ਚਾਹੀਦਾ ਹੁੰਦਾ ਉਹ ਆ ਰਿਹਾ, ਉਹਨੂੰ ਤਰੀਕੇ ਨਾਲ ਕਿਵੇਂ ਉਹ ਲੋੜਵੰਦ ਲੋਕਾਂ ਤੱਕ ਪਹੁੰਚਦਾ ਕਰਿਆ ਜਾਵੇ। ਬਸ ਇਹ ਨੀਤੀਆਂ ਬਣਨਗੀਆਂ, ਵਿਚਾਰਾਂ ਹੋਣਗੀਆਂ। ਤੁਸੀਂ ਕੋਈ ਸੁਝਾਅ ਦੇਣਾ ਉੱਥੇ ਜ਼ਰੂਰ ਦਿਓ ਜਾ ਕੇ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੇ ਵੀ ਸਮਾਜ ਸੇਵੀ, ਜਿੰਨੇ ਵੀ ਕਲਾਕਾਰ, ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਉੱਥੇ ਮਤਲਬ ਕੰਮ ਕਰ ਰਹੀਆਂ ਨੇ, ਸਾਰਿਆਂ ਦਾ ਇੱਕ ਇੱਕ ਨੁਮਾਇੰਦਾ ਉੱਥੇ ਜ਼ਰੂਰ ਪਹੁੰਚੇ। 13 ਤਰੀਕ ਨੂੰ 12 ਵਜੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੁੱਖ ਦਫ਼ਤਰ ਆ, ਉੱਥੇ ਮੀਟਿੰਗ ਰੱਖੀ ਗਈ ਹੈ ਜੀ, ਤੇ ਸਾਰੇ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।